दिल्ली लोकसभा में 7 सीटें हैं। आम आदमी पार्टी 4 पे लड़ेगी।
bhagwant mann ਜੀ ਨੂੰ, ਅਰਵਿੰਦ ਕੇਜਰੀਵਾਲ ਨੂੰ, ਰਾਹੁਲ ਗਾਂਧੀ ਨੂੰ, ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਕਿ ਭਾਈ ਤੁਹਾਡਾ ਗੱਠਜੋੜ ਹੋ ਗਿਆ। ਤੁਹਾਨੂੰ ਆਮ ਆਦਮੀ ਪਾਰਟੀ ਦੇ ਡਿਟਰਜੈਂਟ ਪਾਊਡਰ ਤੋਂ, ਜਿਹੜਾ ਨਿਰਮਾ ਤੋਂ ਵੀ ਮੈਂ ਸਮਝਦਾ ਵੱਧ ਸਫੇਦੀ ਲਿਆਉਂਦਾ, ਉਹਦੇ ਚੋਂ ਤੁਹਾਨੂੰ ਕੱਢ ਕੇ, ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰਜੇਸ ਤੋਂ ਰਹਿਤ ਮੁਕਤ।
कांग्रेस पार्टी 3 सीटों पर दिल्ली में चुनाव लड़ेगी।
ਜਿਹੜਾ ਆਲ ਇੰਡੀਆ ਗੱਠਜੋੜ ਤੁਹਾਡਾ ਹੋਇਆ, ਦਿੱਲੀ ਤੁਸੀਂ ਇਕੱਠੇ, ਗੁਜਰਾਤ ਤੁਸੀਂ ਇਕੱਠੇ, ਗੋਆ ਤੁਸੀਂ ਇਕੱਠੇ, ਹਰਿਆਣੇ ਤੁਸੀਂ ਇਕੱਠੇ, ਜਿੱਥੇ ਜਿੱਥੇ ਆਪ ਦੀ ਪ੍ਰੈਜ਼ੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ, ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਜਿਹੜੇ ਕਹਿੰਦੇ ਸਨ ਕਾਂਗਰਸ ਅਨਟੱਚੇਬਲ ਹੈ, ਕਾਂਗਰਸ ਕਹਿੰਦੀ ਸੀ ਕਿ ਪੰਜਾਬ ਦਾ, ਦੇਸ਼ ਦਾ ਬੇੜਾ ਗਰਕ bhagwant mann ਤੇ ਕੇਜਰੀਵਾਲ ਨੇ ਕੀਤਾ। ਹੁਣ ਪਤਾ ਨਹੀਂ ਕਿਹੜੇ ਮੂੰਹਾਂ ਨਾਲ, ਕਿਹੜੇ ਮੂੰਹ ਤੋਂ ਸਵਾਲ ਪੁੱਛੋਗੇ। ਕਿੰਨਾ ਚਿਰ ਤੁਸੀਂ ਪ੍ਰਧਾਨ ਰਹਿਣਾ, ਕਿੰਨਾ ਚਿਰ ਨਹੀਂ ਰਹਿਣਾ, ਇਹ ਸਭ ਫਿਕਸ ਕਰਦੇ ਰਾਹੁਲ ਗਾਂਧੀ ਸਾਹਿਬ। ਤੇ ਜਦੋਂ ਉਹਨਾਂ ਨੇ ਦੇਸ਼ 'ਚ ਕਰ ਲਿਆ ਗੱਠਜੋੜ, ਤੇ ਤੁਸੀਂ ਜੋ ਚੀਟਨੀ ਕਿਸੇ ਨੇ ਕੀਤੀ ਮਾੜੀ ਮੋਟੀ ਤੇ ਸਵੇਰੇ ਝਟਕਾ ਦੇਣਾ।
ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦਾ ਰਸਮੀ ਐਲਾਨ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਨੇ ਮੌਜੂਦਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਪਹਿਲਾਂ ਉਹਨਾਂ ਤੰਜ ਕੱਸਦਿਆਂ ਮੁੱਖ ਮੰਤਰੀ bhagwant mann, ਰਾਜਾ ਵੜਿੰਗ ਨੂੰ ਗੱਠਜੋੜ ਦੀਆਂ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਉਹਨਾਂ ਕਿਹਾ ਕਿ ਹੁਣ ਪੰਜਾਬ 'ਚ ਲੋਕਾਂ ਨੂੰ ਮੂਰਖ ਬਣਾਉਣਾ ਬੰਦ ਕਰ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਤਾਂ bhagwant mann ਜੀ ਨੂੰ, ਅਰਵਿੰਦ ਕੇਜਰੀਵਾਲ ਨੂੰ, ਰਾਹੁਲ ਗਾਂਧੀ ਨੂੰ, ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਕਿ ਭਾਈ ਤੁਹਾਡਾ ਗੱਠਜੋੜ ਹੋ ਗਿਆ। ਜਿਹੜੇ bhagwant mann ਤੇ ਕੇਜਰੀਵਾਲ ਗੱਲਾਂ ਕਰਦੇ ਸਨ ਕਿ ਕਾਂਗਰਸੀ ਚੋਰ ਨੇ, ਕਾਂਗਰਸੀ ਕਰਪਟ ਨੇ, ਅੱਜ ਉਹਨਾਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਅੱਜ ਤੁਹਾਨੂੰ ਆਮ ਆਦਮੀ ਪਾਰਟੀ ਦੇ ਡਿਟਰਜੈਂਟ ਪਾਊਡਰ ਤੋਂ, ਜਿਹੜਾ ਨਿਰਮਾ ਤੋਂ ਵੀ ਮੈਂ ਸਮਝਦਾ ਵੱਧ ਸਫੇਦੀ ਲਿਆਉਂਦਾ, ਉਹਦੇ ਚੋਂ ਤੁਹਾਨੂੰ ਕੱਢ ਕੇ, ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰਜੇਸ ਤੋਂ ਰਹਿਤ ਮੁਕਤ। ਤੁਹਾਨੂੰ ਬਹੁਤ ਬਹੁਤ ਵਧਾਈ। ਜ਼ਰੂਰ ਲੋਕਾਂ ਨੂੰ ਦੱਸਿਓ ਕਿ ਜਿਹੜਾ ਆਲ ਇੰਡੀਆ ਗੱਠਜੋੜ ਤੁਹਾਡਾ ਹੋਇਆ, ਦਿੱਲੀ ਤੁਸੀਂ ਇਕੱਠੇ, ਗੁਜਰਾਤ ਤੁਸੀਂ ਇਕੱਠੇ, ਗੋਆ ਤੁਸੀਂ ਇਕੱਠੇ, ਹਰਿਆਣੇ ਤੁਸੀਂ ਇਕੱਠੇ, ਜਿੱਥੇ ਜਿੱਥੇ ਆਪ ਦੀ ਪ੍ਰੈਜ਼ੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ, ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਪੰਜਾਬ 'ਚ ਹੁਣ ਤੁਸੀਂ ਫਰੈਂਡਲੀ ਮੈਚ ਖੇਡੋਗੇ? ਅੱਜ ਪੰਜਾਬ ਦੇ ਵਿੱਚ ਤੁਸੀਂ ਧਰਨੇ ਦਿੰਦੇ ਹੋ ਕਿਸਾਨੀ ਦੇ ਮੁੱਦੇ ਨੂੰ ਲੈ ਕੇ, ਕੀ ਨੈਤਿਕਤਾ ਰਹਿ ਗਈ? ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਛੱਡ ਕੇ ਹੁਣ ਇਕੱਠੇ ਬੈਠੋ, ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਪਬਲਿਕ ਸਭ ਜਾਣਦੀ ਹੈ। ਮੈਨੂੰ ਪਤਾ ਇਹ ਤੋਂ ਬਾਅਦ ਤੁਸੀਂ ਟਿੱਪਣੀ ਕਰੋਗੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਗਿਆ। ਭਾਈ, ਸਾਡਾ ਫਿਕਰ ਨਾ ਕਰੋ, ਸਾਡਾ ਤਾਂ ਸਪਸ਼ਟ ਹੀ ਹੈ। ਤੁਸੀਂ ਤਾਂ ਅਫੀਸ਼ੀਅਲੀ ਅਨਾਉਂਸ ਕਰਤਾ ਔਰ ਅਫੀਸ਼ੀਅਲ ਅਨਾਉਂਸਮੈਂਟ ਦੀ ਬਹੁਤ ਬਹੁਤ ਗਾਂਧੀ ਪਰਿਵਾਰ ਨੂੰ, ਪੀਪੀਸੀਸੀ ਪ੍ਰਧਾਨ ਨੂੰ, bhagwant mann ਨੂੰ ਔਰ ਅਰਵਿੰਦ ਕੇਜਰੀਵਾਲ, ਜਿਹੜੇ ਕਹਿੰਦੇ ਸਨ ਕਾਂਗਰਸ ਅਨਟੱਚੇਬਲ ਹੈ। ਕਾਂਗਰਸ ਕਹਿੰਦੀ ਸੀ ਕਿ ਪੰਜਾਬ ਦਾ, ਦੇਸ਼ ਦਾ ਬੇੜਾ ਗਰਕ bhagwant mann ਤੇ ਕੇਜਰੀਵਾਲ ਨੇ ਕੀਤਾ। ਹੁਣ ਪਤਾ ਨਹੀਂ ਕਿਹੜੇ ਮੂੰਹਾਂ ਨਾਲ, ਕਿਹੜੇ ਮੂੰਹ ਤੋਂ ਸਵਾਲ ਪੁੱਛੋਗੇ ਕਿ ਜਹਾਜ਼ ਕਿਵੇਂ ਵਰਤਦਾ ਸੀ, 1000 ਕਰੋੜ ਇਸ਼ਤਿਹਾਰ ਤੇ ਕਿਵੇਂ ਲਾਉਂਦਾ ਸੀ, ਕਿਸਾਨੀ ਨੂੰ ਐਮਐਸਪੀ ਨਹੀਂ ਦਿੰਦੇ। ਅਨਮੋਲ ਗਗਨ ਮਾਨ, bhagwant mann, ਕੇਜਰੀਵਾਲ ਜਿਹੜੇ ਕਹਿੰਦੇ ਮਿੰਟਾਂ ਸਕਿੰਟਾਂ 'ਚ ਦਵਾਂਗੇ, ਹਰ ਮੁੱਦੇ ਤੇ ਜ਼ਰੂਰ ਸਪਸ਼ਟੀਕਰਨ ਦਿਓ। ਇਹਦੇ 'ਚ ਕਿਵੇਂ ਚੋਰ ਮੋਰੀ ਤੋਂ ਨਿਕਲੋਗੇ ਕਿ ਸਾਡਾ ਗੱਠਜੋੜ ਸਾਰੇ ਦੇਸ਼ ਤੇ ਤਾਂ ਹੈ, ਪੰਜਾਬ 'ਚ ਨਹੀਂ ਹੈ? ਪੰਜਾਬ 'ਚ ਤੁਸੀਂ ਰਲ ਮਿਲ ਕੇ ਫਰੈਂਡਲੀ ਮੈਚ ਖੇਡੋਗੇ। ਸਭ ਨੂੰ ਪਤਾ ਹੈ ਤੁਹਾਡੀ ਸਭ ਦੀ ਜਿਹੜੀ ਐਕਸਪਾਇਰੀ ਡੇਟ ਹੈ, ਕਿੰਨਾ ਚਿਰ ਤੁਸੀਂ ਪ੍ਰਧਾਨ ਰਹਿਣਾ, ਕਿੰਨਾ ਚਿਰ ਨਹੀਂ ਰਹਿਣਾ, ਇਹ ਸਭ ਫਿਕਸ ਕਰਦੇ ਆ ਰਾਹੁਲ ਗਾਂਧੀ ਸਾਹਿਬ। ਤੇ ਜਦੋਂ ਉਹਨਾਂ ਨੇ ਦੇਸ਼ 'ਚ ਕਰ ਲਿਆ ਗੱਠਜੋੜ ਤੇ ਤੁਸੀਂ ਚੋ ਚੀਟਣੀ ਕਿਸੇ ਨੇ ਕੀਤੀ ਮਾੜੀ ਮੋਟੀ ਤੇ ਸਵੇਰੇ ਝਟਕਾ ਦੇਣਾ। ਚਲੋ, ਪਬਲਿਕ ਸਭ ਜਾਣਦੀ ਆ, ਲੋਕਾਂ ਨੂੰ ਸੱਚ ਜਾਣਨ ਦਾ ਹੱਕ ਹੈ, ਮਗਰ ਗੁੱਸਾ ਨਾ ਕਰਿਓ। ਮੈਂ ਆਪ ਤੁਹਾਡੇ ਗੱਠਜੋੜ ਦੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਵਧਾਈ ਦਿੰਦਾ ਔਰ ਹੁਣ ਵੇਖਾਂਗੇ ਕਿਹੜੇ ਮੂੰਹ ਨਾਲ ਤੁਸੀਂ ਦੋਵੇਂ ਇੱਕ ਦੂਜੇ ਨੂੰ ਚੰਗਾ ਕਹਿੰਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਭਾਜਪਾ ਦੀਆਂ ਵਿਰੋਧੀ ਪਾਰਟੀਆਂ ਨੇ ਇਸ ਵਾਰ ਜਿੱਤ ਲਈ ਨਵੀਂ ਰਣਨੀਤੀ ਬਣਾਈ ਹੈ। ਵਿਰੋਧੀ ਪਾਰਟੀਆਂ ਨੇ ਅਲਾਇੰਸ ਕੀਤਾ ਹੈ, ਜਿਸ ਦਾ ਨਾਮ ਇੰਡੀਆ ਅਲਾਇੰਸ ਰੱਖਿਆ ਹੋਇਆ ਹੈ। ਇਸੇ ਲੜੀ ਦੇ ਤਹਿਤ ਹੁਣ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਗੱਠਜੋੜ ਦਾ ਰਸਮੀ ਐਲਾਨ ਕੀਤਾ ਹੈ। ਦਿੱਲੀ, ਹਰਿਆਣਾ, ਗੁਜਰਾਤ ਤੇ ਚੰਡੀਗੜ੍ਹ ਦੇ ਵਿੱਚ ਇਕੱਠੇ ਚੋਣ ਲੜਨ ਦਾ ਫੈਸਲਾ ਲਿਆ ਹੈ, ਜਿਸ ਤੋਂ ਬਾਅਦ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਦੋਵਾਂ ਪਾਰਟੀਆਂ ਦੇ ਰਸਤੇ ਵੱਖ ਹੋਣਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਰਸਮੀ ਤੌਰ ਦੇ ਉੱਤੇ ਗੱਠਜੋੜ ਦਾ ਐਲਾਨ ਕਰਨ ਤੋਂ ਬਾਅਦ ਬਿਕਰਮ ਮਜੀਠੀਆ ਨੇ ਦੋਵਾਂ ਪਾਰਟੀਆਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। Bureau report, Punjabi Lok channel.